ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਬਾਣੀ ਦੇ ਮਹਿੰਗੇ ਸ਼ਬਦ ਆਪਾਂ ਸਿੱਖ ਰਹੇ ਹਾਂ। ਮਹਿੰਗਿਆਂ ਦੇ ਸ਼ਬਦਾਂ ਦਾ ਮਤਲਬ ਕਿ ਜਿਹੜੇ ਕਠਿਨ ਸ਼ਬਦ ਨੇ, ਔਖੇ ਸ਼ਬਦ ਨੇ, ਪੜ੍ਹੇ ਨਹੀਂ ਜਾਂਦੇ, ਉਹਨਾਂ ਨੂੰ ਮਹਿੰਗੇ ਸ਼ਬਦ ਕਹਿੰਦੇ ਨੇ। ਕਈ ਸੰਗਤਾਂ ਦੇ ਮੈਸੇਜ ਆਏ ਸਨ ਕਿ ਸਹਿਸਕ੍ਰਿਤੀ ਦੇ ਵਿੱਚ ਜਿਨ੍ਹਾਂ ਦੇ ਥੱਲੇ ਅੱਧਾ ਜਈਆ ਲੱਗਿਆ, ਵੈਸੇ ਤਾਂ ਉਹ ਕਹਿੰਦੇ ਸਨ ਅੱਧਾ ਹਾਹਾ ਲੱਗਾ, ਪਰ ਸੰਗਤ ਜੀ ਜਈਏ ਦੀ ਬਣਾਵਟ ਇਸ ਤਰ੍ਹਾਂ ਹੁੰਦੀ ਏ, ਹਾਹੇ ਦੀ ਬਣਾਵਟ ਇਸ ਤਰ੍ਹਾਂ ਹੁੰਦੀ ਏ। ਇਹ ਧਿਆਨ ਰੱਖਣਾ, ਕਿਉਂਕਿ ਸੁਖਮਨੀ ਸਾਹਿਬ ਦੇ ਵਿੱਚ ਵੀ ਕਈ ਥਾਵਾਂ ਤੇ, ਚੌਪਈ ਸਾਹਿਬ ਦੇ ਵਿੱਚ ਕਈ ਥਾਵਾਂ ਤੇ ਭੱਟਾਂ ਦੇ ਸਵਈਏ ਹੋਏ ਜਾਂ ਸਹਿਸਕ੍ਰਿਤੀ ਹੋਈ, ਉਹਨਾਂ ਦੇ ਵਿੱਚ ਬਹੁਤੇ ਜਈਏ ਆਏ ਨੇ, ਹਾਹੇ ਬਹੁਤ ਘੱਟ ਆਏ ਨੇ। ਇਸ ਕਰਕੇ ਧਿਆਨ ਰੱਖਣਾ, ਜਿਹੜੀ ਜਈਆ, ਜਦੋਂ ਵੀ ਜਈਆ ਗੁਰਬਾਣੀ ਵਿੱਚ ਆਵੇਗਾ ਉਹਦੀ ਬਣਾਵਟ ਇਸ ਤਰ੍ਹਾਂ ਬਣੀ ਹੋਵੇਗੀ, ਤੇ ਜਿਹੜਾ ਹਾਹਾ ਹੋਊਗਾ ਉਸ ਦੀ ਉਰਲੇ ਪਾਸੇ ਬਣਾਵਟ ਬਣੀ ਹੋਵੇਗੀ। ਇਹ ਧਿਆਨ ਰੱਖਣਾ। ਵੈਸੇ ਤਾਂ ਸਹਿਸਕ੍ਰਿਤੀ ਦੀ ਸੰਥਿਆ ਸਾਰੀ YouTube ਦੀ ਪਲੇਲਿਸਟ ਵਿੱਚ ਪਾਈ ਹੋਈ ਹੈ, ਉੱਥੇ ਜਾ ਕੇ ਸਰਵਣ ਕਰ ਸਕਦੇ ਹੋ। ਫਿਰ ਵੀ ਸੰਗਤਾਂ ਦੇ ਮੈਸੇਜ ਆਏ ਸਨ, ਜਿਹੜੀਆਂ ਸੰਗਤਾਂ ਨਵੀਆਂ ਜੁੜਦੀਆਂ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਇਹ ਇਸ ਦਾ ਉਚਾਰਨ ਕਿਵੇਂ ਕਰਨਾ ਹੈ। ਹੁਣ ਸੰਗਤ ਜੀ, ਗੁਰਬਾਣੀ ਵਿੱਚ ਇਸ ਤਰ੍ਹਾਂ ਇਹ ਪੰਕਤੀਆਂ ਲਿਖੀਆਂ ਹੋਈਆਂ ਗੁਰਬਾਣੀ ਵਿੱਚ। ਤੱਤਾ ਸੱਸੇ ਦੇ ਪੈਰ ਵਿੱਚ ਅੱਧਾ ਜਈਆ, ਇਸ ਦਾ ਉਚਾਰਨ ਕਰਨਾ ਹੈ ਤਸ ਤਸ, ਤੱਤੇ ਦਦਕ ਸੱਸੇ ਸਿਹਾਰੀ ਐੜਾ ਮੁਕਤਾ ਹੈ। ਤਸ, ਇਸ ਤਸਿਆ ਨਹੀਂ ਕਹਿਣਾ, ਕਈ ਸੰਗਤ ਤਸਿਆ ਪੜ ਜਾਂਦੀ ਹੈ, ਤਸਿਆ ਉਚਾਰਨ ਨਹੀਂ ਕਰਨਾ, ਤਸ ਤਸ ਉਚਾਰਨ ਕਰਨਾ ਹੈ। ਕੱਸ ਕੇ ਬੋਲਣਾ ਹੈ, ਅਧਕ ਲੱਗਾ ਹੈ, ਅਧਕ ਲਾ ਕੇ ਉਚਾਰਨ ਕਰਨਾ। ਵੈਸੇ ਗੁਰਬਾਣੀ ਵਿੱਚ ਕਿਤੇ ਵੀ ਲਿਖਤੀ ਰੂਪ ਵਿੱਚ ਅਧਕ ਨਹੀਂ ਆਇਆ, ਇਸ ਤੇ ਅਸੀਂ ਸਪੈਸ਼ਲ ਵੀਡੀਓ ਬਣਾ ਕੇ ਪਾਈ ਹੋਈ ਹੈ ਕਿ ਕਿ ਅਧਕ ਲਾ ਕੇ ਕਿਉਂ ਉਚਾਰਨ ਕਰਨਾ ਹੁੰਦਾ ਹੈ। ਇਸ ਨੂੰ ਭਾਰਾ ਉਚਾਰਨ ਕਰਨਾ ਹੈ, ਭਾਰਾ ਜਦੋਂ ਉਚਾਰਨ ਹੋਵੇਗਾ ਅਧਕ ਲੱਗੇਗਾ, ਤਸ ਇਸ ਤਰ੍ਹਾਂ ਉਚਾਰਨ ਕਰਨਾ ਹੈ। ਜਨਮਸ ਜਨਮਸ ਇਸ ਤਰ੍ਹਾਂ ਉਚਾਰਨ ਕਰਨਾ ਹੈ। ਗੁਰਬਾਣੀ ਵਿੱਚ ਇਸ ਤਰ੍ਹਾਂ ਲਿਖਿਆ ਹੈ। ਉਚਾਰਨ ਵਾਸਤੇ ਅਸੀਂ ਦੱਸ ਰਹੇ ਹਾਂ ਕਿ ਜੱਜਾ ਨੰਨਾ ਮੰਮੇ ਉੱਤੇ ਅਧਕ ਲਾ ਕੇ ਸੱਸੇ ਸਿਹਾਰੀ ਐੜਾ ਮੁਕਤਾ ਹੈ। ਜਨਮਸ ਮਸ ਇੰਨਾ ਕੋ ਜਨਮਸਿਆ ਨਹੀਂ ਕਹਿਣਾ, ਜਨਮਸ ਐੜਾ ਮੁਕਤਾ ਬੋਲਣਾ, ਐੜੇ ਕੰਨਾ ਨਹੀਂ ਲਾਉਣਾ, ਇਹ ਧਿਆਨ ਰੱਖਣਾ। ਜਨਮਸ ਮਿੱਥੇ ਅੰਤ, ਇੱਥੇ ਹੁਣ ਮੰਮੇ ਸਿਹਾਰੀ ਥੱਥੇ ਦੇ ਪੈਰ ਵਿੱਚ ਅੱਧਾ ਜਈਆ ਆਇਆ ਹੈ, ਉੱਤੇ ਟਿੱਪੀ ਆ ਤੇ ਸੰਗਤ ਜੀ ਤੱਤਾ ਮੁਕਤਾ ਹੈ। ਇਹ ਜਿਹੜਾ ਜਈਆ ਇੱਥੇ ਐੜਾ ਬਣ ਜਾਏਗਾ ਤੇ ਇਹ ਟਿੱਪੀ ਜਿਹੜੀ ਐੜੇ ਉੱਤੇ ਬਣ ਜੂਗੀ। ਇਹ ਤੁਹਾਨੂੰ ਆਪ ਜੀ ਨੂੰ ਪਤਾ ਹੀ ਹੋਵੇਗਾ ਕਿ ਜਿਹੜੀ ਅੱਖਰ ਦੇ ਥੱਲੇ ਪੈਰ ਵਿੱਚ ਅੱਖਰ ਲੱਗਾ ਹੁੰਦਾ, ਉਹਦੇ ਜਾ ਕੇ ਲਗਾ ਮਾਤਰਾ ਪੈ ਜਾਂਦੀ ਹੈ। ਹੁਣ ਇਹ ਟਿੱਪੀ ਜਿਹੜੇ ਥੱਥੇ ਉੱਤੇ ਆ, ਇਹ ਇੱਥੇ ਐੜਾ ਬਣ ਕੇ ਇਹ ਟਿੱਪੀ ਐੜੇ ਤੇ ਜਾ ਕੇ ਪੈ ਜਾਣੀ ਹੈ। ਤੇ ਉਚਾਰਨ ਵਾਸਤੇ ਮੰਮੇ ਸਿਹਾਰੀ, ਥੱਥੇ ਸਿਹਾਰੀ, ਐੜੇ ਟਿੱਪੀ ਤੱਤਾ, ਮਿੱਥੇ ਅੰਤ, ਮਿੱਥੇ ਅੰਤ ਉਚਾਰਨ ਕਰਨਾ ਹੈ। ਗੁਰਬਾਣੀ ਵਿੱਚ ਇਹ ਸਹਿਸਕ੍ਰਿਤੀ ਵਿੱਚ ਲਿਖੇ ਹੋਏ ਨੇ। ਜਨਮਸ ਜਨਮਸ ਤਸ ਮਿੱਥੇ ਅੰਤ, ਇਸ ਤਰ੍ਹਾਂ ਉਚਾਰਨ ਕਰਨਾ। ਬਾਕੀ ਸਾਰੀ ਸੰਥਿਆ YouTube ਦੀ ਪਲੇਲਿਸਟ ਬਣੀ ਬਣੀ ਹੋਈ ਹੈ, ਉੱਥੇ ਸਹਿਸਕ੍ਰਿਤੀ ਦੀ ਸੰਥਿਆ ਸਾਰੀ ਪਈ ਹੋਈ ਹੈ, ਕਿਉਂਕਿ ਆਮ ਸੰਗਤਾਂ ਇਹਨੂੰ ਸੰਸਕ੍ਰਿਤ ਕਹਿੰਦੀਆਂ, ਸੰਸਕ੍ਰਿਤ, ਪਰ ਸੰਸਕ੍ਰਿਤ ਨਹੀਂ, ਇਹ ਸਹਿਸਕ੍ਰਿਤੀ ਹੈ, ਸਹਿਸਕ੍ਰਿਤੀ ਉਚਾਰਨ ਕਰਨਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।